ਪ੍ਰੇਮ ਚੰਦ ਜੀ ਬੋਲਦੇ ਹੋ?
ਹਾਂਜੀ
ਵਿਸ਼ਵਦੀਪ ਬੋਲਦਾ ਜੀ।
ਹਾਂਜੀ ਹਾਂਜੀ
ਆਪਣੇ ਮੁੰਸ਼ੀ ਜੀ ਬੋਲਦੇ ਹੋ? ਮਹਾਰਾਜ, ਫੋਨ ਆਇਆ ਸੀ ਤੁਹਾਡਾ ਮੁੰਡੇ ਕੋਲ।
ਹਾਂਜੀ।
ਤੇ ਫਰਮਾਓ ਜੀ।
ਫਰਮਾਉਣਾ ਤੁਸੀਂ ਫਰਮਾਓ, ਤੁਸੀਂ ਕੀ ਕਰਦੇ ਫਿਰਦੇ ਜੇ?
ਫਰਮਾਓ ਮਹਾਰਾਜ, ਆਪਾਂ ਕੀ ਕੀਤਾ ਮੇਰੇ ਮਾਲਕੋ?
ਨਹੀਂ ਨਹੀਂ, ਮਾਲਕੋ ਵਾਲੀ ਤੇ ਕੋਈ ਗੱਲ ਨਹੀਂ ਹੈਗੀ। ਤੁਸੀਂ ਮਤਲਬ ਅੱਜ ਜਿੱਦਣ ਬੈਰੀਕੇਡ ਤੋੜੇ ਆ ਉਹਦੇ ਵਿੱਚ ਹੈਗੇ ਸੀ ਤੁਸੀਂ?
ਮਹਾਰਾਜ, ਤੁਸੀਂ CID ਤੋਂ ਪੁੱਛ ਲਓ, ਜੇ ਆਪਾਂ ਗਏ ਹੋਏ ਤਾਂ ਸਾਡੇ ਭਲਾ ਗੋਲੀ ਮਾਰ।
150 ਬੰਦਾ ਅਣਪਛਾਤਿਆਂ 'ਚ ਪਾਇਆ ਸੀ ਉਹਦੇ ਵਿੱਚ, ਹੁਣ ਨਾ ਬਲੌਗਰ ਹੀ ਚੁੱਕਣੇ ਸਾਰੇ।
ਉਹ ਤਾਂ ਮੈਂ ਤੁਹਾਡੀ ਮੇਰੀ ਗੱਲ ਤਾਂ ਸੁਣ ਲਓ ਮਹਾਰਾਜ, ਉਹ ਤਾਂ ਚਲੋ ਤੁਹਾਡੀ ਮਰਜ਼ੀ ਆ, ਚੱਕ ਲਓ ਜੇ, ਪਰ ਤੁਸੀਂ ਮੈਂ ਤਾਂ CCTV camera ਤੁਹਾਨੂੰ ਵਿਖਾ ਦੂੰਗਾ, ਮੈਂ ਦਾਖਲ ਪਿਆ ਸੀ ਉਸ ਟਾਈਮ ਤੇ ਮੇਰੇ ਬੋਤਲਾਂ ਲੱਗ ਰਹੀਆਂ ਸੀ, ਰਿਪੋਰਟਾਂ ਵਿਖਾ ਦੂੰਗਾ।
ਹੂੰ ਹੂੰ
ਤੇ ਹਾਂਜੀ
ਬਚੋ ਜਿੰਨਾ ਬਚਿਆ ਜਾਂਦਾ, ਜ਼ਿੰਦਗੀ ਦਿੱਤੀ ਰੱਬ ਨੇ, ਚੰਗੇ ਕੰਮੀ ਲਾਓ।
ਜੀ ਜੀ
ਇਹ ਕਿਸੇ ਨੇ ਮਗਰ ਨਹੀਂ ਆਉਣਾ, ਤੁਹਾਡੇ ਮਾਂ ਪਿਓ ਨੇ ਆਉਣਾ ਮਗਰ।
ਹਾਂ, ਇਹ ਤਾਂ ਮੈਂ ਗੱਲ ਮੰਨਦਾ ਜੀ।
ਇਹ ਚਾਰ ਜਿਹੜਾ ਤੁਸੀਂ ਆਹ ਛਾਤੀਆਂ ਤੇ ਹੱਥ ਮਾਰਦੇ ਆ, ਸਿਸਟਮ ਦੇ ਨਾਲ ਕੋਈ ਗੱਲ ਤਰੀਕੇ ਨਾਲ ਕਰਨੀ ਹੁੰਦੀ ਆ।
ਮੇਰੇ ਮਾਲਕੋ, ਸਿਸਟਮ ਨੂੰ ਤਾਂ ਅਸੀਂ ਕਦੇ ਵੀ ਕੁਝ ਨਹੀਂ ਬੋਲੇ ਜੀ, ਗੱਲ ਸਰਕਾਰ ਦੀ ਹੋਈ ਹੈ, ਤੁਹਾਡੀ ਤਾਂ ਬੜਾ ਸਰਕਾਰ ਕਰ ਦੂਗੀ ਜੀ।
ਸਰਕਾਰ ਸਿਸਟਮ ਹੀ ਹੁੰਦਾ ਹੈ ਛੋਟੇ, ਜਿਹੜੀ ਸਰਕਾਰ ਹੈ ਇਹ ਸਿਸਟਮ ਹੀ ਹੁੰਦਾ ਹੈ।
ਜੀ ਜੀ
ਸਿਸਟਮ ਕੀ ਹੁੰਦਾ ਹੈ?
ਮੈਂ ਉਹ ਤਾਂ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਮੰਨਦਾ।
ਇਹਨੇ ਸਿਸਟਮ ਕੀ ਹੁੰਦਾ, ਸਰਕਾਰ 'ਚ ਕੀ ਫਰਕ ਹੁੰਦਾ ਹੈ?
ਜਿਹੜੀ ਸਰਕਾਰ ਆ ਮਹਾਰਾਜ ਉਹ 5 ਸਾਲ ਰਹਿੰਦੀ, ਜਿਹੜਾ ਮੈਂ ਇਹ ਕਹੂੰਗਾ ਵੀ ਜਿਹੜਾ ਪ੍ਰਸ਼ਾਸਨ ਤੇ ਸਾਡਾ ਸਿਸਟਮ ਆ ਉਹ 60 ਸਾਲ ਵਾਸਤੇ ਰਹਿੰਦਾ, ਸਾਰੀ ਉਮਰ ਵਾਸਤੇ
ਇਹ ਸਰਕਾਰਾਂ ਹੀ ਬਣਾਉਂਦੀਆਂ ਸਿਸਟਮ, ਤੇ ਸਰਕਾਰਾਂ ਦੇ ਸਿਸਟਮ ਚੱਲਦੇ ਸਾਰਾ ਕੁਛ, ਠੀਕ ਆ ਨਾ?
ਜੀ। ਜੀ
ਤੇ ਕੋਈ ਤਰੀਕਾ ਰੱਖੋ, ਆਪਦੀ ਬੋਲਬਾਣੀ ਸੁਧਾਰੋ।
ਕੋਈ ਗੱਲ ਨਹੀਂ ਮਾਲਕੋ, ਹੋਰ ਸੇਵਾ ਦੱਸੋ
ਇਹ ਜਿਹੜੇ ਤੁਹਾਨੂੰ ਥੱਲੇ ਲਿਖਦੇ ਨਾ, ਚੱਕਦੇ ਸ਼ੇਰਾ, ਫੜ ਲਾ ਸ਼ੇਰਾ, ਇਹ ਕਿਸੇ ਨੇ ਨਾ ਕੋਈ ਅਜੇ ਤੱਕ ਮਗਰ ਗਿਆ ਤੇ ਨਾ ਕੋਈ ਗਿਆ ਅਜੇ ਤੱਕ ਆਇਆ ਕਿਸੇ ਦੇ।
ਜੀ। ਬਿਲਕੁਲ ਜੀ ਬਿਲਕੁਲ
ਅਸੀਂ ਤੇ ਤੁਹਾਨੂੰ ਇਹੀ ਗੱਲ ਕਹਿੰਦੇ ਆ ਸਾਡਾ ਪਹਿਲਾ ਕੰਮ ਸਾਨੂੰ ਉਹਨੇ ਕਿਹਾ ਇੱਕ ਵਾਰ ਸਮਝਾਓ ਮਾਨ ਸਾਹਿਬ ਉਹਨਾਂ ਨੇ,
ਜੀ। ਇਹ ਕਿਹੜੇ ਥਾਣੇ ਚੋਂ? ਜੀ ਜੀ
ਠੀਕ ਆ?
ਜੀ ਜੀ,
ਆਪਣਾ ਪਰਿਵਾਰ ਪਾਲੋ ਤੇ ਰੱਬ ਦਾ ਦੋ ਟਾਈਮ ਸ਼ੁਕਰਾਨਾ ਕਰਿਆ ਕਰੋ,
ਠੀਕ ਹੈ ਜੀ।
ਠੀਕ ਹੈ?
ਤੇ ਇੱਕ
ਬਾਕੀ ਚਲੋ ਕਰਦੇ ਆ ਚੈੱਕ ਕੀ ਆ, ਕੀ ਤੁਹਾਡਾ ਉਦੋਂ ਦਾ ਕੀ ਰੋਲ ਸੀਗਾ ਵਿੱਚ।
ਹਾਂਜੀ 3 ਤਰੀਕ
ਬਾਕੀ ਚਲੋ ਤੁਹਾਡੇ ਮੁੰਡੇ ਦੱਸਿਆ ਵੀ ਉਹ ਨਹੀਂ ਠੀਕ ਘਰੇ ਸੀ,
ਜੀ ਜੀ। ਮੈਂ ਤਾਂ ਤੁਸੀਂ
ਤੇ ਪੁਰਾਣੀਆਂ ਜਾਂ ਤੁਹਾਡੀਆਂ ਕੋਈ ਵੀਡੀਓ ਭੇਜੀਆਂ ਵਾ,
ਜੀ
ਤੁਹਾਡੇ ਬੰਦੇ ਭੇਜਦੇ, ਸਾਨੂੰ ਬਾਹਰੋਂ ਨਹੀਂ ਆਉਂਦੀਆਂ ਕੋਈ, ਤੁਹਾਡੇ ਹੀ ਨਾਲ ਜਿਹੜੇ ਰਹਿੰਦੇ ਉਹੀ ਭੇਜੀ ਜਾਂਦੇ ਆ।
ਮੈਂ ਤੁਹਾਡੀ ਜਮਾਂ ਗੱਲ ਨਾਲ ਮਾਲਕੋ ਠੀਕ ਹੈ ਜੀ। 29 ਤਰੀਕ ਨੂੰ ਅਸੀਂ ਗਏ ਹਾਂ। ਉਸ
ਨਹੀਂ ਤੁਸੀਂ ਜਾਂਦੇ ਕਿਹੜੇ ਚੱਕਰ 'ਚ? ਕੀ ਇਹਨਾਂ ਦੀ ਦੇਣ ਕੀ ਹੈ ਤੁਹਾਡੀ ਆਪਣੀ ਕੌਮ ਨੂੰ, ਕੀ ਦੇਣ ਇਹਨਾਂ ਲੋਕਾਂ ਦੀ?
ਦੇਖੋ ਮਹਾਰਾਜ, ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਚਲੋ ਤੁਸੀਂ, ਮੈਂ ਫਿਰ ਤੋਂ ਤੁਹਾਨੂੰ ਕਹੂੰਗਾ ਵੀ ਤੁਹਾਡੀ ਸਰਕਾਰ ਆ,
ਨਗਰ ਕੀਰਤਨ ਆ ਰਿਹਾ, ਦੋ ਤਿੰਨ ਬੰਦੇ ਸੜਕ ਤੇ ਭੇਜ ਦੋ, ਨਗਰ ਕੀਰਤਨ ਲੰਘੂਗਾ ਹੁਣ, ਭੇਜ ਦੋ ਚਾਰ ਪੰਜ।
ਤੁਹਾਡੀ ਸਰਕਾਰ ਆ, ਮੈਂ ਮੰਨਦਾ ਜੀ ਗੱਲ, ਤੁਸੀਂ ਚਲੋ
ਸਰਕਾਰ ਸਾਡੀ ਨਹੀਂ ਹੈਗੀ, ਸਰਕਾਰ ਤੁਹਾਡੀ ਹੈ।
ਨਹੀਂ ਜੇ ਸਾਡੀ ਸਰਕਾਰ ਹੁੰਦੀ ਤਾਂ ਮਹਾਰਾਜ ਇਹ ਗੱਲ ਨਹੀਂ। ਹੁਣ ਤੁਸੀਂ ਮੈਨੂੰ ਫੋਨ ਕੀ ਨਹੀਂ ਨਹੀਂ, ਮੈਂ ਤਾਂ ਚਲੋ ਮੈਂ ਤਾਂ ਤੁਹਾਨੂੰ ਕਿਹਾ ਮੈਨੂੰ ਤਾਂ ਡੇਂਗੂ ਬੁਖਾਰ ਆ, ਉੱਧਰੋਂ ਮੈਂ ਤਾਂ 21 ਤਰੀਕ ਦਾ ਬਿਮਾਰ ਸੀਗਾ, ਉਹ ਤਾਂ 29 ਤਰੀਕ ਨੂੰ ਗਿਆ, ਉਦੋਂ
ਕੀ ਹੋ ਗਿਆ ਤੁਹਾਨੂੰ, ਕੀ ਹੋਇਆ? ਉਦਣ ਗਏ ਸੀ ਨਾ ਤੁਸੀਂ ਉਹਦੇ ਪਿੰਡ, ਉਹ ਪੁੱਛ ਰਹੇ ਵੀ ਉਦਣ ਕਿਹੜੀ ਉਹਦੀ ਕਿਹੜੀ ਕੁਰਬਾਨੀ ਕਿਹੜੀ ਉਹਦੀ ਆਪਣੀ ਕੌਮ ਲਈ, ਫਿਰ ਅਸੀਂ ਤੁਹਾਨੂੰ ਕਹੀਏ ਵੀ ਠੀਕ ਹੈ ਤੁਸੀਂ ਜਾਂਦੇ ਹੋ।
29 ਤਰੀਕ ਨੂੰ ਗਏ ਆ ਮਹਾਰਾਜ, 3 ਤਰੀਕ ਨੂੰ ਨਹੀਂ ਗਏ। ਨਹੀਂ, ਕੌਮ ਵਾਸਤੇ ਤਾਂ ਕੁਰਬਾਨੀਆਂ ਜਿਨ੍ਹਾਂ ਨੇ ਕੀਤੀਆਂ ਜੀ, ਉਹਨਾਂ ਵਾਸਤੇ ਕਿਹੜਾ ਕੁਛ ਆਪਾਂ ਕੀਤਾ ਜੀ।
ਹਾਂਜੀ, ਫਿਰ
ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਉਹ ਮੰਨ ਲਓ ਆਪਾਂ ਤਾਂ ਜੇ ਗੱਲ ਕਰਦੇ ਹਾਂ ਜੇ ਉਹ
ਤੁਸੀਂ ਕਿੰਨੇ ਸਹੀ ਜੇ, ਤੁਸੀਂ ਮੂੰਹ ਸਿਰ ਮੁੰਨਿਆ, ਤੁਸੀਂ ਕਰੋ ਕੌਮ ਲਈ ਕਿਹੜੀ ਕੁਰਬਾਨੀ ਕਰਤੀ? ਤੂੰ ਸ਼ਰਾਬ ਪੀਂਦਾ ਕਿ ਨਹੀਂ ਪੀਂਦਾ?
ਨਹੀਂ, ਜੇਕਰ ਨਹੀਂ, ਸ਼ਰਾਬ ਨਹੀਂ ਪੀਂਦੇ ਜੀ, ਚੈੱਕ ਕਰਾਓ ਸਾਡਾ ਡਰੋਪ ਟੈਸਟ।
ਕੀ ਖਾਣਾ ਤੂੰ?
ਮੈਂ ਕੁਝ ਵੀ ਨਹੀਂ ਖਾਂਦਾ, ਡਰੋਪ ਟੈਸਟ ਕਰਾਓ ਜੀ।
ਵੇਖ ਲਾ, ਮੁੜ ਕੇ ਇੱਥੇ ਦੂਜੇ ਦਿਨ ਆਣ ਕੇ ਲੰਮੋ ਟਲ ਮੰਗਣ ਲੱਗ ਪੈਂਦੇ ਸਾਡੇ ਬਾਬਾ ਚ।
ਮਹਾਰਾਜ ਉਹ ਤਾਂ ਚਲੋ ਜੇ ਤੁਸੀਂ ਕੁੱਟਣਾ ਕੁੱਟ ਵੀ ਸਕਦੇ ਆ ਉਹ ਤਾਂ।
ਕੁੱਟਣ ਦੀ ਗੱਲ ਨਹੀਂ ਕਰ ਰਿਹਾ ਮੈਂ, ਕਿਹਾ ਦੂਜੇ ਆਣ ਕੇ ਉਸੇ ਟਾਈਮ ਮੰਗਣ ਲੱਗ ਪੈਂਦੇ ਆ।
ਨਹੀਂ, ਉਹ ਤਾਂ ਮਹਾਰਾਜ ਜਿਹੜਾ ਮੰਗਦਾ ਉਹ ਮੰਗਦਾ ਜੀ, ਸਾਨੂੰ ਤਾਂ ਜਿਵੇਂ ਕਿਹਾ।
ਚੱਲ ਠੀਕ ਆ, ਬਿਜ਼ੀ ਆ ਥੋੜੇ ਜਿਹੇ, ਕੋਈ ਨਹੀਂ, ਬੰਦਾ ਬਣ ਜਾ ਮੇਰਾ ਵੀਰ, ਸਾਡਾ ਤੇਰੇ ਨਾਲ ਕੋਈ ਹੈ ਨਹੀਂ ਆ, ਬੰਦੇ ਬਣੋ ਬਸ, ਅਸੀਂ ਤਾਂ ਇਹੀ ਕਹਿੰਦੇ ਤੁਹਾਨੂੰ।
ਹਾਂਜੀ, ਨਹੀਂ ਉਹ ਤਾਂ ਮੈਂ ਤੁਹਾਡੀ ਗੱਲ ਨੂੰ ਮੰਨਦਾ ਜੀ, ਪਰ 3 ਤਰੀਕ ਨੂੰ ਮੈਂ ਹੈ ਨਹੀਂ ਸੀ।
ਠੀਕ ਆ, ਸਾਹਿਬ ਆਏ ਆ, ਬਾਅਦ ਚ ਕਰਦੇ।
ਠੀਕ ਹੈ ਜੀ, ਕਿਹੜੇ ਥਾਣੇ ਤੋਂ ਬੋਲਦੇ ਹੋ ਜੀ?